ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਸਾਰੇ ਠੀਕ ਠਾਕ ਹੋਣਗੇ ਜੀ। ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਆ, ਇਹ ਇਹ ਆ ਕਿ ਚੁੰਘਣੀ ਨਾਲ ਦੁੱਧ ਚੁੰਘਾਇਆ ਜਾਵੇ ਉਹਦਾ ਬੈਨੀਫਿਟ ਆ ਜਾਂ ਬੱਠਲ 'ਚ ਪਾ ਕੇ ਦੁੱਧ ਪਿਆਇਆ ਜਾਵੇ ਉਹਦਾ ਬੈਨੀਫਿਟ ਆ। ਜਦੋਂ ਜਾਨਵਰ ਜੰਮਦਾ ਵਾ, ਉਹਦੇ ਇਹ ਜਿਹੜੀ ਤੁਸੀਂ ਰੈੱਡ ਪਾਈਪ ਜਿਹੀ ਦੇਖ ਰਹੇ ਮੂੰਹ ਦੇ ਵਿੱਚੋਂ ਦੀ, ਇਹਨੂੰ ਈਸੋਫੋਗਲ ਗਰੋਵ ਕਹਿੰਦੇ। ਇੱਕ ਤਰ੍ਹਾਂ ਦਾ ਮਸਲ ਹੁੰਦਾ ਜਿਹੜਾ ਕੁਦਰਤੀ ਤੌਰ 'ਤੇ ਜਾਨਵਰ ਦੇ ਜੰਮਦੇ ਹੁੰਦਾ। ਇਹ ਜਦੋਂ ਚੁੰਘਣੀ ਦੁੱਧ ਪੀਂਦਾ ਵਾ, ਇਹ ਸਿੱਧਾ ਦੁੱਧ ਜਿਹੜਾ ਚੌਥੇ ਪੇਟ 'ਚ ਜਾਂਦਾ, ਜਿਹਨੂੰ ਕਹਿੰਦੇ ਐਬੋਮੋਸਮ, ਅਤੇ ਇਹ ਰੂਮਨ ਨੂੰ ਬਾਈਪਾਸ ਹੋ ਕੇ ਸਿੱਧਾ ਚੌਥੇ ਪੇਟ 'ਚ ਜਾਂਦਾ। ਜਦੋਂ ਅਸੀਂ ਬੱਠਲ 'ਚ ਦੁੱਧ ਪਿਆਉਂਦੇ ਹਾਂ ਅਤੇ ਬੱਠਲ ਦਾ ਜਦੋਂ ਜਾਨਵਰ ਸਿਰ ਨੀਵਾਂ ਕਰਕੇ ਦੁੱਧ ਪੀਂਦਾ ਨਾ, ਉਹ ਜਿਹੜਾ ਦੁੱਧ ਆ ਸਿੱਧਾ ਰੂਮਨ 'ਚ ਜਾਂਦਾ, ਜੋ ਕਿ ਛੋਟੇ ਬੱਚੇ ਵਾਸਤੇ ਡਾਈਜੈਸ਼ਨ ਪ੍ਰੋਬਲਮ ਕਰਦਾ। ਦੁੱਧ ਹਮੇਸ਼ਾ ਬੋਟਲ ਨਾਲ ਪਿਆਉਣਾ ਚਾਹੀਦਾ ਅਤੇ ਜਿਹੜਾ ਪਾਣੀ ਆ ਉਹ ਹਮੇਸ਼ਾ ਬੱਠਲ 'ਚ ਪਾ ਕੇ, ਬਕਟ 'ਚ ਪਾ ਕੇ ਪਿਆਉਣਾ ਚਾਹੀਦਾ, ਕਿਉਂਕਿ ਜਦੋਂ ਬਕਟ 'ਚ ਪਾਣੀ ਪਿਆਵਾਂਗੇ ਤਾਂ ਉਹ ਰੂਮਨ 'ਚ ਜਾਊਗਾ ਅਤੇ ਜਿਹੜਾ ਉਹ ਲੀਕੁਇਡ ਆ ਰੂਮਨ ਦਾ ਮੇਨਟੇਨ ਰਹੂਗਾ ਅਤੇ ਜਿਹਦੇ ਨਾਲ ਕਿ ਆਕਸੀਜਨ ਦੀ ਗੈਰ ਹਾਜ਼ਰੀ ਕਾਰਨ ਬੈਕਟੀਰੀਆ ਦੀ ਪੈਦਾਵਾਰ ਛੇਤੀ ਵਧੂਗੀ ਅਤੇ ਇੱਕ ਦੋ ਦਿਨ ਦੇ, 2-3 ਦਿਨਾਂ ਦੇ ਅੰਦਰ ਹੀ ਬੱਚੇ ਨੂੰ ਪਾਣੀ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ, ਫਰੈਸ਼ ਵਾਟਰ ਜਿਹਨੂੰ ਕਹਿੰਦੇ ਆ। ਇੱਦਾਂ ਕਰਨਾ ਇੱਕ ਤਾਂ ਜਾਨਵਰ ਦਾ weight ਬਹੁਤ ਵਧੀਆ ਗੇਨ ਹੁੰਦਾ ਅਤੇ ਉਹ ਜਲਦੀ ਕਾਫ ਸਟਾਰਟਰ ਇਨਟੇਕ ਸ਼ੁਰੂ ਕਰ ਦਿੰਦਾ। ਅਤੇ ਇਹ ਫੋਟੋ ਦੇ ਵਿੱਚ ਜਿਹੜੀ ਰਾਈਟ ਸਾਈਡ ਫੋਟੋ ਆ, ਜਿਹਦੇ ਵਿੱਚ ਉਹ ਹਵਾਨੇ 'ਚੋਂ ਬੱਚਾ ਕਾਫ ਦੁੱਧ ਪੀ ਰਿਹਾ, ਉਹ ਇੱਕ ਨੈਚੁਰਲ ਬਿਹੇਵੀਅਰ ਆ। ਅਤੇ ਨੈਚੁਰਲ ਬਿਹੇਵੀਅਰ, ਜਿੰਨੀ ਕੁ ਧੌਣ ਉਹਦੀ ਨੈਚੁਰਲ ਬਿਹੇਵੀਅਰ 'ਚ ਉੱਚੀ ਆ ਨਾ, ਇੰਨੀ ਕੁ ਧੌਣ, ਇੰਨੇ ਕੁ ਐਂਗਲ ਦੇ ਉੱਤੇ ਆਪਾਂ ਨੂੰ ਬੋਟਲ ਰੱਖਣੀ ਚਾਹੀਦੀ ਆ। ਅਤੇ ਦੂਜਾ ਜਿਹੜਾ ਪਾਣੀ ਹਮੇਸ਼ਾ ਆਫਰਿੰਗ ਕਰਨਾ ਜਾਨਵਰ ਨੂੰ ਬਕਟ ਦੇ ਵਿੱਚ। ਨੈਕਸਟ ਫੋਟੋ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਕਿ ਬੱਚੇ ਦੇ ਚਾਰ ਪੇਟ ਹੁੰਦੇ ਆ। ਰੂਮਨ ਦਾ ਕੰਮ ਆ ਮੇਨ ਤੇ ਸਟੋਰੇਜ ਵਾਸਤੇ, ਫੀਡ ਸਟੋਰ ਕਰਦਾ, ਪੱਠੇ ਸਟੋਰ ਕਰਦਾ ਅਤੇ ਇਹਦੇ ਵਿੱਚ ਬੈਕਟੀਰੀਆ ਇਹਨਾਂ 'ਤੇ ਕੰਮ ਕਰਦੇ ਆ ਅਤੇ ਇਹਨਾਂ ਨੂੰ ਤੋੜਦੇ ਅਤੇ ਉਹਨਾਂ 'ਚੋਂ VFA ਪੈਦਾ ਕਰਦੇ ਆ, ਜੋ ਕਿ ਪ੍ਰੋਟੀਨ ਐਨਰਜੀ ਦੇ ਰੂਪ ਦੇ ਵਿੱਚ ਜਾਨਵਰ ਦੇ ਕੰਮ ਆਉਂਦੇ ਆ। ਦੂਜਾ ਪੇਟ ਹੁੰਦਾ ਰੈਟੀਕੂਲਮ। ਇਹ ਜਿੱਦਾਂ ਮਧੂਮੱਖੀਆਂ ਦਾ ਛੱਤਾ ਹੁੰਦਾ ਨਾ, ਇੱਦਾਂ ਦੇ ਛੇਕ ਹੁੰਦੇ ਇਹਦੇ ਵਿੱਚ। ਇਹ ਫਿਲਟਰ ਦਾ ਕੰਮ ਕਰਦਾ ਵਾ। ਇਹ ਜਿਹੜੀ ਵੀ ਚੀਜ਼ ਜਿਹੜੀ ਅੱਗੇ ਜਾ ਕੇ ਜਾਨਵਰ ਨੂੰ ਪ੍ਰੋਬਲਮ ਕਰੂਗੀ, ਇਹ ਉੱਥੇ ਡੱਕ ਦਿੰਦਾ ਉਹਨੂੰ। ਇਹ ਜਿਹੜਾ ਓਮੈਸਮ ਆ, ਇਹ ਪੱਠੇ ਦੇ ਵਿੱਚੋਂ ਅਤੇ ਪਾਣੀ ਬਿਲਕੁਲ ਅਲੱਗਾ ਕਰ ਦਿੰਦਾ। ਜਿੱਦਾਂ ਕੱਪੜੇ ਨਿਚੋੜ ਦਈਦੇ ਨਾ, ਇੱਦਾਂ ਇਹ ਫੂਡ ਦੇ ਵਿੱਚੋਂ ਲੀਕੁਇਡ ਅਲੱਗ ਕਰ ਦਿੰਦਾ। ਅਤੇ ਚੌਥਾ ਪੇਟ ਆ ਐਬੋਮੋਸਮ, ਜਿਹਨੂੰ ਟਰੂ ਸਟਮਕ ਵੀ ਕਹਿੰਦੇ ਆ, ਜਿਹਦੇ 'ਚ ਛੋਟੇ ਕਾਫ ਦੇ ਵਿੱਚ ਡਾਇਰੈਕਟ ਦੁੱਧ ਜਾਂਦਾ ਵਾ। ਅਤੇ ਬਾਕੀ ਕਈ ਵੀਰਾਂ ਨੇ ਬੱਠਲ 'ਤੇ ਵੀ ਦੁੱਧ ਪਿਆ ਕੇ ਕਾਫ ਪਾਲੇ ਹੋਣਗੇ ਅਤੇ ਵਧੀਆ ਪਾਲੇ ਹੋਣਗੇ, ਪਰ ਥਿਊਰੀ ਇਹ ਕਹਿੰਦੀ ਆ, ਬਾਕੀ ਮਰਜ਼ੀ ਆਪੋ ਆਪਣੀ ਕਰ ਲੈਂਦੇ ਵੀਰ। ਇਹ ਜਿਹੜੀ ਸਲਾਈਡ ਦੇ ਵਿੱਚ ਤੁਸੀਂ ਚੌਵੇਂ ਪੇਟਾਂ ਦੇ ਬਾਹਰੋਂ ਵਿਊ ਵੇਖ ਲਓ। ਪਹਿਲਾ ਪੇਟ ਰੂਮਨ ਆ, ਆਹ ਵੇਖ ਲਓ, ਇੱਦਾਂ ਜਾਂ ਕਾਰਪੈਟ ਦੇ ਨਹੀਂ ਹੁੰਦੇ ਰੇਸ਼ੇ ਜਿਹੇ, ਇਹ ਰੂਮਨ ਪੈਪਲੇ ਆ। ਦੂਜੇ ਵਿੱਚ ਰੈਟੀਕੂਲਮ ਤੇ ਆ ਹਨੀਕੋਮ। ਇੱਦਾਂ ਇਹ ਜਾਲੀ ਵਾਂਗੂ, ਮਧੂਮੱਖੀ ਛੱਤੇ ਵਾਂਗੂ ਫਿਲਟਰ ਹੁੰਦਾ, ਹਰ ਚੀਜ਼ ਫਿਲਟਰ ਕਰਦੀ ਹੋ ਜਾਂਦੀ ਇੱਥੇ।
ਤੇ ਅੱਗੇ ਓਮੈਸਮ, ਚੌਥਾ ਐਬੋਮੋਸਮ। ਤੇ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਸ਼ੇਅਰ ਕਰਿਓ। ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।